ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਏ ਦੇ ਪਿੰਡ ਤਰਿੰਡਾ ਦੇ ਸਰਪੰਚ ਜਸ਼ਨ ਬਾਵਾ ਖੁਦਕੁਸ਼ੀ ਮਾਮਲੇ ਦੇ ਵਿੱਚ ਗੁਰੂ ਹਰਸਹਾਏ ਦੇ ਹਲਕਾ ਫੌਜਾ ਸਿੰਘ ਸਰਾਰੀ ਅਤੇ ਉਹਨਾਂ ਦੇ ਪੀਏ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਲੱਖੋ ਕੇ ਬਹਿਰਾਮ ਥਾਣੇ ਦੇ ਬਾਹਰ ਵੱਡੀ ਪੱਧਰ ਤੇ ਲੋਕ ਆ ਗਏ ਨੇ। ਧਰਨਾ ਪ੍ਰਦਰਸ਼ਨ ਪਰਿਵਾਰ ਵੱਲੋਂ ਅਤੇ ਜਥੇਬੰਦੀਆਂ ਦੇ ਵੱਲੋਂ ਦਿੱਤਾ ਜਾ ਰਿਹਾ ਆ। ਜ਼ਿਕਰੇ ਖਾਸ ਹੈ ਕਿ ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਏ ਦੇ ਪਿੰਡ ਤਰਿੰਡਾ ਦੇ ਸਰਪੰਚ ਜਸ਼ਨ ਬਾਵਾ ਖੁਦਕੁਸ਼ੀ ਮਾਮਲੇ ਦੇ ਵਿੱਚ ਸਿਆਸੀ ਮਾਹੌਲ ਗਰਮਾਇਆ ਹੋਇਆ ਆ, ਜਿੱਥੇ ਅਕਾਲੀ ਦਲ, congress ਅਤੇ ਭਾਜਪਾ ਇਸ ਨੂੰ ਸਿਆਸੀ ਮੁੱਦਾ ਬਣਾ ਕੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰਦੀ ਪਈ ਹੈ ਅਤੇ ਆਮ ਆਦਮੀ ਪਾਰਟੀ ਦੇ ਗੁਰੂ ਹਰਸਹਾਏ ਤੋਂ ਵਿਧਾਇਕ ਫੌਜਾ ਸਿੰਘ ਸਰਾਰੀ ਅਤੇ ਉਸਦੇ ਪੀਏ ਦੇ ਖਿਲਾਫ ਮੁਕੱਦਮਾ ਦਰਜ ਕਰਨ ਨੂੰ ਲੈ ਕੇ ਪ੍ਰਦਰਸ਼ਨ ਕਰਦੀ ਪਈ ਹੈ। ਉੱਥੇ ਹੀ ਪਰਿਵਾਰ ਅਤੇ ਜਥੇਬੰਦੀਆਂ ਵੱਲੋਂ ਥਾਣਾ ਲੱਖੋ ਕੇ ਬਹਿਰਾਮ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਜ਼ਿਕਰੇ ਖਾਸ ਹੈ ਕਿ ਇਸ ਮਾਮਲੇ ਦੇ ਵਿੱਚ ਸਿਆਸਤ ਦੀ ਐਂਟਰੀ ਦੇ ਵਿੱਚ congress ਤੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਮਲਾ ਵੀ ਧਰਨੇ ਤੇ ਪਹੁੰਚੇ ਹੈ। ਉਹਨਾਂ ਦੇ ਵੱਲੋਂ ਅਜਿਹਾ ਕੀ ਆਖਿਆ ਗਿਆ, ਤੁਸੀਂ ਇੱਕ ਵਾਰ ਨਜ਼ਰ ਮਾਰ ਲਵੋ। ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ, ਵਿਧਾਇਕ ਫੌਜਾ ਸਿੰਘ ਸਰਾਰੀ ਦੇ ਵੱਲੋਂ ਵੀ ਆਪਣਾ ਬਿਆਨ ਸੋਸ਼ਲ ਮੀਡੀਆ ਤੇ ਪਾਇਆ ਗਿਆ ਆ।
ਰੈਸਲਿੰਗ ਦਾ ਬਹੁਤ ਵਧੀਆ ਪਲੇਅਰ, ਕਬੱਡੀ ਜਿਹਦਾ ਸ਼ੌਂਕ ਸੀਗਾ, ਉਹਦਾ ਕਤਲ ਕੀਤਾ ਗਿਆ।
ਅਸੀਂ ਇਸ ਇਹਨੂੰ ਸਿਆਸੀ ਕਤਲ ਮੰਨਦੇ ਹਾਂ। ਵੀਰ ਦਾ ਕਤਲ ਕੀਤਾ ਗਿਆ, ਕਿਉਂਕਿ
ਅਸੀਂ ਸਾਰੇ ਅੱਜ ਸਾਰੀਆਂ ਪਾਰਟੀਆਂ ਦੇ
ਜਗਦੀਸ਼ ਵੀਰੇ, ਹੱਥ ਪਿੱਛੇ ਕਰ ਲਓ ਯਾਰ।
ਜ਼ਿਆਦਾਤਰ ਇਸ ਵਾਰ ਪਿੰਡਾਂ ਦੇ ਸਰਪੰਚ ਨੌਜਵਾਨ ਮੁੰਡੇ ਬਣੇ ਨੇ।
ਨੁਮਾਇੰਦੇ, ਸਾਰੀਆਂ ਜਥੇਬੰਦੀਆਂ ਅੱਜ ਉਹਦੇ ਕਾਤਲਾਂ ਨੂੰ ਫੜਨ ਲਈ ਇਕੱਠੇ ਹੋਏ ਆ, ਉਹਨੂੰ ਇਨਸਾਫ ਦਵਾਉਣ ਲਈ, ਬਾਬਾ ਜੀ ਨੂੰ ਇਨਸਾਫ ਦਿਵਾਉਣ ਲਈ ਇਕੱਠੇ ਹੋਏ ਆ।
ਅਸੀਂ ਨਹੀਂ ਚਾਹੁੰਦੇ ਵੀ ਕੋਈ ਹੋਰ ਜਸ਼ਨ ਬਣੇ, ਕਿਸੇ ਹੋਰ ਤੇ ਇੰਨਾ ਪ੍ਰੈਸ਼ਰ ਪਾਇਆ ਜਾਵੇ। ਹਰ ਗੱਲ ਦੇ ਨਾਲ ਹਰ ਕੰਮ ਲਈ ਪੈਸਾ ਦੇਣਾ ਪੈਂਦਾ।
ਔਰ ਮੈਂ ਸਮਝਦਾ ਕਿ ਜੋ ਲੁੱਟ ਔਰ ਜੋ ਇੱਥੇ ਡਾਕੂਪੁਣਾ ਚੱਲਦਾ ਪਿਆ ਸਾਰੇ ਕਿਤੇ, ਇਹ ਬਹੁਤ ਗਲਤ ਹੈ।
ਤੇ ਜਿਹੜਾ ਇਹ ਫੌਜਾ ਸਿੰਘ ਆ, ਫੌਜਾ ਸਿੰਘ ਸਰਾਰੀ, ਇਸ ਟਾਈਮ ਰਾਖਸ਼ ਦੇ ਰੂਪ ਦੇ ਵਿੱਚ ਫਿਰ ਰਿਹਾ, ਕਿਉਂਕਿ ਇਹਨਾਂ ਨੇ
ਪਰ ਜੋ ਅਸੀਂ ਬੀਜਿਆ ਉਹ ਅਸੀਂ ਵੱਢਦੇ ਪਏ ਹਾਂ। ਜੇ ਕੰਡੇ ਬੀਜਾਂਗੇ ਤਾਂ ਕੰਡੇ ਵੱਢਾਂਗੇ।
ਜਸ਼
ਮੈਂ ਅੱਗੇ ਵੀ ਕਹਿ ਕੇ ਹਟਿਆ।
ਨੌਜਵਾਨੀ ਨੂੰ ਖਾ ਜਾਣਾ।
ਆਵਲਾ ਸਾਹਿਬ, ਜਸ਼ਨ ਕਿੱਡਾ ਵਧੀਆ ਮੁੰਡਾ ਹੈਗਾ ਸੀ, ਸਰਪੰਚ ਸੀਗਾ, ਨੌਜਵਾਨ ਸੀਗਾ।
ਸਾਨੂੰ ਆਪਣੀ ਨੌਜਵਾਨੀ ਬਚਾਉਣੀ ਪਊਗੀ, ਵੀਰ ਨੂੰ ਇਨਸਾਫ ਦਿਵਾਉਣਾ ਪਊਗਾ।
ਸਰਪੰਚ ਸੀ ਪਿੰਡ ਦਾ, ਉਹਨੂੰ ਕੰਮ ਕਰਨ ਦਾ ਸ਼ੌਂਕ ਸੀ ਔਰ ਸਾਡੀ ਆਪਦੀ ਅਕੈਡਮੀ ਦੇ ਵਿੱਚ ਉਹ ਰੈਸਲਿੰਗ ਵੀ ਕਰਦਾ ਸੀ ਤੇ ਕਬੱਡੀ ਦਾ ਬਹੁਤ ਵਧੀਆ ਪਲੇਅਰ ਸੀ, ਸਟੇਟ ਵੀ ਖੇਡ ਕੇ ਆਇਆ ਸੀਗਾ।
ਇਹ ਚੀਜ਼ ਹੁਣ ਇਹ ਮਤ ਸੋਚੇ, ਜਾਂ ਤਾਂ ਟਾਂਡਿਆਂ ਵਾਲੀ ਰਹੂਗੀ ਜਾਂ ਭਾਂਡਿਆਂ ਵਾਲੀ, ਇੱਕ ਪਾਸਾ ਹੋ ਕੇ ਰਹੂਗਾ। ਇਹ ਚੀਜ਼ ਨਹੀਂ ਹੈਗੀ ਕਿ ਪਰਚਾ ਨਹੀਂ ਹੋਊਗਾ ਜਾਂ ਕੋਈ ਚੀਜ਼ ਰਹਿ ਜਾਏਗੀ, ਇਹ
ਕਰ ਬਈ ਯਾਰ।
ਔਰ ਜਦੋਂ ਮੈਂ ਜਾਣਾ, ਉਹਨੇ ਬੜੇ ਹੱਸ ਕੇ ਮੈਨੂੰ ਮਿਲਣਾ ਤੇ ਕਹਿਣਾ ਕਿ ਮੇਰਾ ਮਨ ਹੈ ਕਿ ਮੈਂ ਪੰਜਾਬ ਲਈ ਤੇ ਇੰਡੀਆ ਲਈ ਕਬੱਡੀ ਖੇਡਾਂ।
ਚੀਜ਼ ਨਹੀਂ ਹੋ ਸਕਦੀ। ਵੀਰ ਨੂੰ ਇਨਸਾਫ ਦਿਵਾਉਣ ਲਈ ਅਸੀਂ ਅਖੀਰਲੇ ਸਾਹ ਤੱਕ ਖੜੇ ਹਾਂ, ਚਾਹੇ ਧਰਨੇ ਲਾਉਣੇ ਪੈਣ, ਚਾਹੇ ਕੁਝ ਵੀ ਕਰਨਾ ਪਵੇ, ਅਸੀਂ ਪਰਿਵਾਰ ਦੇ ਨਾਲ ਆ।
ਸਰ, ਫੌਜਾ ਸਿੰਘ ਸਰਾਰੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਨੂੰ ਇਸ ਦੀ ਮੌਤ ਨੂੰ ਰਾਜਨੀਤਿਕ
ਤੇ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ
ਦੇਖੋ,
ਦੱਸ ਰਹੀ ਹੈ।
ਜਿੰਨਾ ਚਿਰ ਵੀਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਸਾਨੂੰ ਪਰਿਵਾਰ ਦੇ ਨਾਲ ਲੱਗਣਾ ਚਾਹੀਦਾ ਤੇ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ।
ਇਹਦੇ 'ਚ ਕੋਈ ਰਾਜਨੀਤੀ ਨਹੀਂ। ਜਿੰਨੇ ਪੈਸੇ ਲਏ ਹੈ, ਜਿੰਨੇ ਉਹਨੂੰ ਹਰਾਸ ਕੀਤਾ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿੰਨੇ ਉਹਦੇ ਪਿੰਡ ਦੇ ਵਿੱਚ ਡਿਵੈਲਪਮੈਂਟ ਦੇ ਲਈ, ਗੋਲੀਆਂ ਦੇ ਲਈ ਉਹਨੂੰ ਹਰਾਸ ਕਰ ਕਰਕੇ ਪੈਸੇ ਲਏ ਆ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਰਾਜਨੀਤੀ ਪਾਰਟੀ ਨਾਲ ਸੰਬੰਧ ਰੱਖਦਾ, ਚਾਹੇ ਆ ਮੈਂ, ਚਾਹੇ ਕੋਈ ਹੋਰ ਹੈ, ਚਾਹੇ ਸਾਡੀ ਪਾਰਟੀ ਦਾ, ਚਾਹੇ ਕੋਈ ਹੋਰ ਹੈ, ਉਹਦੇ ਤੇ
ਮੈਂ ਇੰਨਾ ਹੀ ਬੋਲਦਾ ਤੇ ਖੜਾ ਇਜਾਜ਼ਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵੀਰਾਂ ਨੂੰ ਬੇਨਤੀ ਹੈ, ਇੱਕ ਵਾਰੀ ਵੀਰ ਬਹਿ
ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਹ ਕਹਿੰਦੇ
ਸਰ, ਰਾਜਨੀਤਿਕ ਭੇਟ ਚੜਿਆ ਜੀ ਜਸ਼ਨ ਬਾਬਾ
ਜਾਓ। ਇੱਧਰ ਸਟੇਜ ਵਾਲੇ ਵੀਰਾਂ ਨੂੰ ਬੇਨਤੀ ਹੈ, ਜਿਹੜੇ
ਉਹ
ਰਾਜਨੀਤਿਕ ਭੇਟ।
ਸਟੇਜ ਦੇ ਮਗਰ ਖੜੇ ਆ, ਕਿਰਪਾ ਕਰਕੇ ਸਟੇਜ ਖਾਲੀ ਕਰ ਦਿਓ।
ਲਾਲਚ ਦੇ ਭੇਂਟ ਚੜਿਆ। ਰਾਜਨੀਤੀ ਤਾਂ ਉਹਨਾਂ ਨੂੰ ਆਂਦੀ ਨਹੀਂ, ਜਿਹੜੇ ਅੱਜ ਕੱਲ ਰਾਜਨੀਤਿਕ ਬਣੇ ਹੋਏ ਆ, ਉਹਨਾਂ ਨੂੰ ਰਾਜਨੀਤੀ ਦਾ ਪਤਾ ਹੀ ਨਹੀਂ।
ਇਕੱਲੇ ਕਮੇਟੀ ਮੈਂਬਰ ਜਿਨ੍ਹਾਂ ਨੇ ਸਟੇਜ ਚਲਾਉਣੀ ਆ, ਉਹ ਛੇ ਜਣੇ ਹੋਣਗੇ। ਬਾਕੀ ਕਿਰਪਾ ਕਰਕੇ ਆ ਵੀਰਾਂ ਨੂੰ ਬੇਨਤੀ ਹੈ, ਥੱਲੇ ਬਹਿ ਜਾਓ।
ਉਹ ਬਾਹਰੋਂ ਆਏ, ਲੋਕਾਂ ਨੇ ਇੱਕ ਬਦਲਾਅ ਦੇ ਲਈ ਉਹਨਾਂ ਨੂੰ ਜਿਤਾਇਆ ਤਾਂ ਮੈਂ ਸਮਝਦਾ ਕਿ ਰਾਜਨੀਤਿਕ ਹੈ ਹੀ ਨਹੀਂ, ਉਹ ਸਿਰਫ ਲੁਟੇਰੇ ਆ ਜਿਹੜੇ ਲੁੱਟਣ ਆਏ ਸੀ।
ਆਪਾਂ ਇਨਸਾਫ ਦੇ
ਪਰ ਸਾਨੂੰ ਇਹ ਨਹੀਂ ਪਤਾ ਸੀ, ਨਾ ਜਨਤਾ ਨੂੰ ਪਤਾ ਸੀ ਕਿ ਸਾਡੇ ਮਾਲ ਦੇ ਪੈਸਾ ਲੁੱਟਣ ਦੇ ਨਾਲ ਨਾਲ, ਜ਼ਮੀਨਾਂ ਲੁੱਟਣ ਦੇ ਨਾਲ ਨਾਲ ਸਾਡੇ ਨੌਜਵਾਨਾਂ ਦੀਆਂ ਜਾਨਾਂ ਵੀ ਲੁੱਟ ਕੇ ਲੈ ਜਾਣਗੇ। ਇਹ ਕੰਮ ਗਲਤ ਹੋਇਆ। ਅਸੀਂ ਉਦੋਂ ਤੱਕ ਚੁੱਪ ਸੀ ਜਦੋਂ ਤੱਕ ਉਹ ਲੁੱਟਦੇ ਸੀ, ਪਰ ਜੇ ਇਹੋ ਜਿਹਾ ਕੰਮ ਕਰਨਗੇ ਤਾਂ ਅਸੀਂ ਇੱਥੇ ਨਹੀਂ ਵੜਨ ਦੇਣਾ।
ਆਵਲਾ ਜੀ, ਆਖਰ ਆਖਰ ਆਵਲਾ ਜੀ, ਆਖਰ ਕਾਰਵਾਈ ਕਿਉਂ ਨਹੀਂ ਹੋ ਰਹੀ? ਕਾਰਵਾਈ ਕਿਉਂ ਨਹੀਂ ਹੋ ਰਹੀ ਹੈ?
ਅਸੀਂ ਪਰਿਵਾਰ ਦੇ ਨਾਲ ਆ, ਅਸੀਂ ਪੂਰੀ ਕਾਰਵਾਈ ਆਖਰ ਤੱਕ ਹਮੇਸ਼ਾ ਨਾਲ ਖੜੇ ਰਵਾਂਗੇ, ਜੋ ਵੀ ਕਰਨਾ ਪਿਆ ਕਰਾਂਗੇ।
ਮੈਂ ਫੌਜਾ ਸਿੰਘ ਸਰਾਰੀ, ਐਮਐਲਏ ਹਲਕਾ ਗੁਰੂ ਸਾਹਿਬ। ਮੇਰੇ ਪੰਜਾਬ ਵਾਸੀਓ ਤੇ ਹਲਕਾ ਗੁਰੂ ਸਾਹਿਬ ਦੇ ਨਿਵਾਸੀਓ, ਮੇਰੀ ਤੁਹਾਨੂੰ ਸਾਰਿਆਂ ਨੂੰ ਨਮਸਕਾਰ। ਜਸ਼ਨ ਬਾਵਾ ਦੀ ਮੌਤ ਤੇ ਕੁਝ ਸ਼ਰਾਰਤੀ ਅਨਸਰ ਰਾਜਨੀਤੀ ਕਰ ਰਹੇ ਨੇ। ਨਿੰਦਣਯੋਗ ਹੈ ਕਿ ਜਦੋਂ ਪੰਜਾਬ ਪੁਲਿਸ ਸਿੱਟ ਬਣਾ ਕੇ ਇਨਕੁਆਇਰੀ ਕਰ ਰਹੀ ਹੈ, ਜਿਹੜੇ ਬੰਦੇ ਗੁਨਾਹਗਾਰ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ ਹੋ ਜਾਣੀ ਹੈ। ਪਰ ਜਿਹੜੇ ਕੁਝ ਅਜਿਹੇ ਲੋਕ ਨੇ ਕ੍ਰਿਮੀਨਲ, ਜਿਨ੍ਹਾਂ ਦਾ ਆਪਣਾ ਪਿਛੋਕੜ ਏਡਾ ਵਧੀਆ ਨਹੀਂ ਹੈ, ਤੇ ਉਹ ਅੱਜ ਹਲਕਾ ਇੰਚਾਰਜ ਲੱਗਣ ਦੀ ਤਾਕ ਵਿੱਚ ਨੇ, ਉਹ ਇਹ ਸੁਪਨੇ ਨੂੰ ਭੁੱਲ ਜਾਣ। ਜਦੋਂ ਤੱਕ ਵਿਧਾਇਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ ਤੇ ਉਹ ਇਹ ਸੁਪਨਾ ਇਹਨਾਂ ਦਾ ਗਲਤ ਹੈ, ਇਹ ਫੇਲ ਹੋਣਗੇ। ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ। ਕੂੜ ਕੁੱਟੇ ਨਾਨਕਾ ਓੜਕ ਸੱਚ ਰਹੇ, ਸੱਚ ਨੇ ਜਿੱਤਣਾ। ਇਹ ਜਿਹੜੀ ਬਕਵਾਸਬਾਜ਼ੀਆਂ ਪਰਿਵਾਰ ਨੂੰ, ਸ਼ਰੀਫ ਪਰਿਵਾਰ ਨੂੰ ਭੜਕਾ ਕੇ ਧਰਨੇ ਮੁਜ਼ਾਹਰੇ ਕਰਾਉਣ ਲੱਗੇ ਹੋਏ ਨੇ, ਇਹ ਸਾਰਾ ਕੁਝ ਦੋ ਚਾਰ ਬੰਦੇ ਨੇ। ਜਲਦੀ ਹੀ ਉਹਨਾਂ ਦਾ, ਕਿਉਂਕਿ ਮੈਂ ਜ਼ਿਆਦਾ ਇਸ ਕਰਕੇ ਨਹੀਂ ਬੋਲਦਾ ਕਿ ਮਰਿਆ ਤੇ ਰਾਜਨੀਤੀ ਕਰਨੀ ਠੀਕ ਨਹੀਂ, ਜਿਹੜਾ ਸੱਚ ਹੈ ਉਹ ਸਾਰਾ ਸਾਹਮਣੇ ਆ ਜਾਏਗਾ। ਔਰ ਲੁਧਿਆਣੇ ਡਿਊਟੀ ਲੱਗੀ ਹੋਣ ਕਰਕੇ ਜ਼ਿਆਦਾ ਸਮੇਂ ਦੀ ਵੀ ਘਾਟ ਰਹਿੰਦੀ ਹੈ। ਮੈਂ ਤੁਹਾਨੂੰ ਜਲਦੀ ਹੀ ਸਾਰਾ ਕੁਝ ਦੱਸਾਂਗਾ ਕਿ ਕਿਹੜੇ ਕਿਹੜੇ ਕਿੱਥੇ ਕਿੱਥੇ ਜਾ ਕੇ ਬਕਵਾਸਬਾਜ਼ੀ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਸੀ, ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਕਹਾਉਂਦੇ, ਜਿਨ੍ਹਾਂ ਦੇ ਵਿੱਚ ਸਮਾਜ ਦੇ ਵਿੱਚ ਉਹਨਾਂ ਦੀ ਕੋਈ ਔਕਾਤ ਹੀ ਨਹੀਂ, ਨਾ ਉਹਨਾਂ ਦਾ ਕੋਈ ਸਮਾਜ ਦੇ ਵਿੱਚ ਅਕਸ ਹੈ, ਉਹ ਸੁਪਨੇ ਲੈਣ ਲੱਗ ਗਏ ਕਿ ਅਸੀਂ ਫੌਜਾ ਸਿੰਘ ਸਰਾਰੀ ਨੂੰ ਹਟਾ ਕੇ ਤੇ ਅਸੀਂ ਹਲਕਾ ਇੰਚਾਰਜ ਲੱਗ ਜਾਂਗੇ। ਇਹ ਸੁਪਨਾ ਉਹਨਾਂ ਦਾ ਗਲਤ ਹੈ, ਇਹ ਕਦੇ ਕਾਮਯਾਬ ਨਹੀਂ ਹੋਣਾ। ਜਦੋਂ ਤੱਕ ਲੋਕ ਮੈਨੂੰ ਪਿਆਰ ਕਰਦੇ ਨੇ, ਮੇਰੇ ਨਾਲ ਨੇ। ਕਾਫੀ ਲੋਕ ਜਿਹੜੇ ਨੇ, ਦੱਸੋ ਜੀ ਅਸੀਂ ਕੀ ਕਰੀਏ। ਮੈਂ ਸਾਰਿਆਂ ਨੂੰ ਕਹਿ ਰਿਹਾ, ਬੇਨਤੀ ਕਰਦਾ ਕਿ ਕਿਸੇ ਨੇ ਵੀ ਕਾਨੂੰਨ ਨੂੰ ਹੱਥ ਵਿੱਚ ਨਹੀਂ ਲੈਣਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਪੁਲਿਸ ਵਿਭਾਗ ਆਪਣਾ ਕੰਮ ਕਰ ਰਿਹਾ, ਜਿਹੜੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਕਿਸੇ ਨੇ ਵੀ ਕੋਈ ਅਜਿਹਾ ਕਦਮ ਨਹੀਂ ਚੁੱਕਣਾ ਜਿਹਦੇ ਨਾਲ ਕੋਈ ਕਾਨੂੰਨ ਦੀ ਉਲੰਘਣਾ ਹੋਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।